ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਪੰਦਰਾਂ ਅਗਸਤ ਮਨਾਇਆ ਜਾ ਰਿਹਾ ਸਾਰੇ ਕਿਤੇ, ਬੱਚਿਆਂ ਨੂੰ ਸਕੂਲਾਂ ਦੇ ਵਿੱਚ ਛੁੱਟੀਆਂ ਵੀ ਨੇ। ਆਪਾਂ ਉਹਦੇ ਬਾਰੇ ਅੰਕਲ ਜੀ ਤੋਂ ਪਤਾ ਕਰਦੇ ਹਾਂ, ਕਿਉਂਕਿ ਪੁਰਾਣੇ ਬਜ਼ੁਰਗ ਬੈਠੇ ਨੇ, ਵੀ ਉਦੋਂ ਕਿਸ ਤਰ੍ਹਾਂ ਦੇ ਹਾਲਾਤ ਸੀ, ਕੀ ਕਾਰਨ ਹੋਇਆ ਵੀ ਇਹ ਵੰਡ ਕਰਨੀ ਪਈ, ਕਿੰਨੀ ਕੁ ਆਪਾਂ ਨੂੰ ਵੰਡ ਮਹਿੰਗੀ ਪਈ ਆ ਤੇ ਕਿੰਨੀ ਕੁ ਸਸਤੀ ਪਈ ਆ। ਆਪਾਂ ਉਸ ਟਾਈਮ ਦੇ ਹਾਲਾਤਾਂ ਬਾਰੇ ਪਤਾ ਕਰਦੇ ਹਾਂ। ਆਓ ਜੀ। ਔਰ ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਹੋ ਠੀਕ ਹੋ?
ਹਾਂਜੀ, ਵਧੀਆ। ਅੰਕਲ ਜੀ, ਜਿਹੜੀ ਉੱਨੀ ਸੌ ਸੰਤਾਲੀ ਦੀ ਵੰਡ ਹੋਈ ਆ, ਉਹਦਾ ਕਾਰਨ ਕੀ ਹੋਇਆ ਵੀ ਉਦੋਂ ਕਾਹਤੋਂ ਵੰਡ ਹੋਈ ਹੈ? ਅੰਗਰੇਜ਼ਾਂ ਨੇ ਕੀਤੀ ਸੀ ਵੰਡ?
ਅੰਗਰੇਜ਼ਾਂ ਹੀ ਕਰਾ ਗਏ ਬਈ ਇਹ।
ਠੀਕ ਹੈ ਜੀ।
ਜਾਣ ਬੁੱਝ ਕੇ ਹੀ ਕਰਾ ਗਏ।
ਠੀਕ ਹੈ ਜੀ।
ਚੰਗੇ ਵੱਸਦੇ ਸੀ ਲੋਕ।
ਹਾਂਜੀ।
ਮੋਹ ਪਿਆਰ ਸੀ ਆਪਦਾ।
ਜੀ।
ਤੇ ਇਹ ਤਾਂ ਫਿਰ ਜਾਂਦੇ ਜਾਂਦੇ ਜਦੋਂ ਆਪਣੇ ਕੁਰਬਾਨੀਆਂ ਦੇਣ ਲੱਗ ਗਏ ਸਿੰਘ, ਜਾ ਜਾ ਜਥੇ ਜਲਿਆਂ ਵਾਲੇ ਬਾਗ 'ਚ ਗਏ ਜਦੋਂ, ਉੱਥੇ ਹੀ ਫਿਰ ਇਹ ਜ਼ਿਆਦਾ ਵਿਗੜਿਆ ਕੰਮ।
ਹਾਂਜੀ। ਜੀ। ਠੀਕ ਹੈ।
ਜਲਿਆਂ ਵਾਲੇ ਬਾਗ ਨੂੰ ਅਟੈਕ ਕਰਾ ਕੇ ਗਏਗਾ।
ਬਿਲਕੁਲ ਜੀ।
ਉਸ ਤੋਂ ਬਾਅਦ ਉੱਨੀ ਸੌ ਉੱਨੀ 'ਚ ਅਟੈਕ ਕਰਾਇਆ ਸੀ।
ਠੀਕ ਹੈ ਜੀ।
ਜਲਿਆਂ ਵਾਲਾ ਬਾਗ।
ਜਨਰਲ ਡਾਇਰ ਨੇ।
ਜਨਰਲ ਡਾਇਰ ਨੇ।
ਠੀਕ ਹੈ ਜੀ।
ਜਦੋਂ ਉਹਦਾ ਬਦਲਾ ਲੈਣ ਲੱਗੇ, ਫਿਰ ਗਾਹਾਂ ਦੀ ਗਾਹਾਂ ਗੱਲ ਭਖਦੀ ਭਖਦੀ ਫਿਰ ਮੁਲਕ ਆਜ਼ਾਦ ਤੇ ਬਾਕੀ ਗੱਲ।
ਠੀਕ ਹੈ ਜੀ।
ਵੀ ਮੁਲਕ ਆਜ਼ਾਦ ਹੋਵੇ, ਓਨਾ ਚਿਰ ਆਪਾਂ ਸਾਹ ਹੀ ਨਹੀਂ ਲੈਣਾ। ਆਪਣੀ ਕੌਮ ਨੇ ਐ ਮੰਨ ਲਿਆ।
ਠੀਕ ਹੈ ਜੀ।
ਸਭ ਤੋਂ ਜ਼ਿਆਦਾ ਕੁਰਬਾਨੀ ਸਿੱਖ ਕੌਮ ਦੀ ਹੈ ਇਹ 'ਚ।
ਸਿੱਖ ਕੌਮ ਦੀ ਕੁਰਬਾਨੀ।
ਹਾਂਜੀ।
ਜੀ।
ਪੜ੍ਹਿਆ ਤਾਂ ਮੁਸਲਮਾਨਾਂ ਨੇ, ਗੋਰੇ ਪੜ੍ਹਿਆ ਗਏ ਆਪਾਂ ਨੂੰ।
ਠੀਕ ਹੈ ਜੀ।
ਪੜ੍ਹਿਆ ਕੇ ਆਪ ਪਾਰ ਗਏ, ਆਪਣੇ ਫੁੱਟ ਪਾ ਗਏ। ਜਿਹੜਾ ਪੰਜਾਬੀ ਸੂਬਾ ਸੀ, ਉਹਦੇ ਲਹਿਦੇ ਲਹਿਦੇ ਟੁਕੜੇ ਬਣਾ ਗਏ।
ਹਾਂਜੀ। ਵੀ ਨਾਮ ਮੁਸਲਮਾਨਾਂ ਦਾ ਬਚ ਗਿਆ, ਅਸਲੀ ਕਾਰਨ ਜਿਹੜਾ ਗੋਰੇ ਕਰਕੇ।
ਗੋਰੇ ਕਰਕੇ ਜੀ, ਗੋਰੇ ਕਰਕੇ।
ਠੀਕ ਹੈ ਜੀ।
ਜਿਹੜਾ ਆਪਣਾ ਸੋਨਾ ਚਾਂਦੀ ਸੀ, ਆਪਣੀ ਸਰਕਾਰਾਂ ਦਾ, ਮਹਾਰਾਜਾ ਰਣਜੀਤ ਸਿੰਘ ਨੂੰ ਮੰਨਿਆ ਜਾਂਦਾ ਸੀ, ਧਰਮੀ ਰਾਜ ਸੀਗਾ।
ਹਾਂਜੀ। ਜੀ।
ਉਦੋਂ ਫਿਰ ਇਹ ਸਾਰਾ ਲੁੱਟ ਕੇ ਉਹ ਲੈ ਗਏ।
ਗੋਰੇ ਲੈ ਗਏ।
ਗੋਰੇ ਲੈ ਗਏ ਜੀ।
ਠੀਕ ਹੈ।
ਜਿਹੜੇ ਚੰਗੇ ਚੰਗੇ ਸ਼ਾਸਤਰ ਸੀ ਉਹ ਲੈ ਗਏ।
ਹਾਂਜੀ।
ਜਿਹੜੇ ਆਪਣੇ ਗੁਰੂਆਂ ਪੀਰਾਂ ਦਾ ਸਮਾਨ ਸੀ, ਜਾਣੀ ਕਿ ਸਾਰੇ ਹੀ ਲੈ ਗਏ ਉਹ।
ਠੀਕ ਹੈ ਜੀ।
ਜਿਹੜੇ ਜਿੱਥੇ ਆਪਣੇ ਸੋਨੇ ਦੇ ਸਿੱਕੇ ਚੱਲਦੇ ਸੀ, ਹੁਣ ਆਹ ਗਿਲਟ ਦੇ ਚਲਾਤੇ।
ਹਾਂਜੀ।
ਕਿੱਥੇ ਸੋਨੇ ਦੇ ਸਿੱਕਿਆਂ 'ਚ ਖੇਡਦੇ ਸੀ ਦੁਨੀਆ।
ਠੀਕ ਹੈ ਜੀ। ਮੰਨ ਲਓ ਉਦੋਂ ਆਪਣਾ ਟਾਈਮ ਜਿਹੜਾ ਆਪਣਾ ਦੇਸ਼ ਸੀ, ਉਦੋਂ ਪੂਰਾ ਅਮੀਰ ਸੀਗਾ।
ਪੂਰਾ ਅਮੀਰ ਸੀਗਾ ਜੀ।
ਜਿਹੜੀ ਅੱਜ ਆ ਰਹੀ।
ਤਾਂਹੀਓ ਇਹਨੂੰ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ।
ਠੀਕ ਹੈ ਜੀ।
ਅੱਜ ਵੀ ਸੋਨੇ ਦੀ ਚਿੜੀ ਕਹਿੰਦੇ, ਹੁਣ ਤਾਂ ਪਿੱਤਲ ਦੀ ਵੀ ਨਹੀਂ ਰਹੀ।
ਜੀ।
ਹਾਂਜੀ, ਇਹੀ ਗੱਲਾਂ ਨੇਗੀਆਂ।
ਜੋ ਤੁਸੀਂ ਸੁਣਿਆ ਹੋਣਾ ਪੁਰਾਣੇ ਬਜ਼ੁਰਗਾਂ ਤੋਂ ਹਨਾ, ਵੀ ਜਦੋਂ ਉਦੋਂ ਵੰਡ ਹੋਈ ਆ, ਉਦੋਂ ਕਿਸ ਤਰ੍ਹਾਂ ਦੇ ਹਾਲਾਤ ਸੀ ਲੋਕਾਂ ਦੇ, ਵੀ ਇੱਧਰੋਂ ਵੀ ਲੋਕ ਗਏ ਨੇ, ਕੁਛ ਇੱਧਰੋਂ ਵੀ ਆਏ ਨੇ।
ਹਾਂ ਜੀ, ਉਦੋਂ ਫਿਰ ਮਾਰ ਕੁੱਟ ਬਹੁਤ ਜ਼ਿਆਦਾ ਹੋਈ।
ਮਾਰ ਖੋਹ ਲੁੱਟ ਖੋਹ ਕਿੰਨੀ ਕੁ ਹੋਈ ਹੈ ਜੀ? ਠੀਕ ਹੈ ਜੀ।
ਬਹੁਤ ਜ਼ਿਆਦਾ। ਸਿੱਖਾਂ ਮ- ਸਿੱਖਾਂ ਨੇ ਮੁਸਲਮਾਨਾਂ ਕੰਨੀ ਉਹ ਮਾਰ ਮਰਈਆ ਕਰਿਆ।
ਹਾਂਜੀ।
ਮੁਸਲਮਾਨਾਂ ਨੇ ਸਿੱਖਾਂ ਨੂੰ ਮਾਰ ਮਰਈਆ ਕਰਿਆ ਉਧਰੋਂ।
ਇਹ ਹੋਇਆ ਸਾਰਾ ਗਲਤਫਹਿਮੀ ਚ।
ਗਲਤ ਫਹਿਮੀ ਚ।
ਠੀਕ ਹੈ ਜੀ।
ਉਹ ਪੜ੍ਹਿਆ ਗਏਗਾ ਵੀ ਤੁਹਾਡਾ ਦੇਸ਼ ਵੱਖਰਾ ਬਣਾਉਣਾ, ਤੁਹਾਡਾ ਤਾਂ ਵੱਖਰਾ ਬਣਾਉਂਦੇ ਆ।
ਠੀਕ ਹੈ ਜੀ। ਹਾਂਜੀ।
ਦੇਸ਼ ਦੀ ਵੰਡ ਕੋਈ ਕੀ ਪੈਣੀ ਸੀ, ਦੇਸ਼ ਤਾਂ ਹੁਣ ਵੀ ਰਲਮਾ ਮਿਲਮਾ ਹੀ ਹੈ।
ਹਾਂਜੀ।
ਹਿੰਦੂ ਉੱਥੇ ਹੀ ਵਸਦੇ ਨੇ, ਮੁਸਲਮਾਨ ਵੀ ਵਸਦੇ ਨੇ, ਸਿੱਖ ਵੀ ਵਸਦੇ ਨੇ।
ਜੀ। ਜੀ, ਸਾਰੇ ਕਿਤੇ ਉਹੀ।
ਸਾਰੇ ਕਿਤੇ ਪਾਕਿਸਤਾਨ 'ਚ ਵੀ ਵਸਦੇ ਨੇ।
ਹਾਂਜੀ।
ਇਹ ਤਾਂ ਉਹ ਉਹਨਾਂ ਨੇ ਕਰਨਾ ਸੀ, ਕਾਰਨਾਮਾ ਕਰਾ ਗਏ।
ਠੀਕ ਹੈ ਜੀ।
ਗੱਲ ਐ ਹੋਈ।
ਠੀਕ ਹੈ। ਤੇ ਉਦੋਂ ਫਿਰ ਲੋਕਾਂ ਨੇ ਨੁਕਸਾਨ ਤਾਂ ਬਹੁਤ ਹੋਏ ਹੋਣਗੇ ਨਾ?
ਨੁਕਸਾਨ ਬਹੁਤ ਜ਼ਿਆਦਾ ਹੋਇਆ।
ਜਿਵੇਂ ਜ਼ਮੀਨਾਂ ਸੀਗੀਆਂ ਇੱਧਰ, ਉਹਨਾਂ ਦੀ ਜ਼ਮੀਨਾਂ ਸੀ ਉੱਧਰ ਵਗ ਗਏ ਹਨਾ।
ਹਾਂਜੀ।
ਜਿਹੜੀਆਂ ਉੱਧਰ ਦੀਆਂ ਜ਼ਮੀਨਾਂ ਇੱਧਰ ਵੀ ਸੀ, ਉਹ ਫਿਰ ਜ਼ਮੀਨਾਂ ਦੀ ਕਿਸ ਤਰ੍ਹਾਂ ਵੰਡ ਹੋਈ?
ਹਾਂਜੀ। ਜ਼ਮੀਨਾਂ ਕੁਛ ਤਾਂ ਮਿਲ ਗਈਆਂ ਉਹਨਾਂ ਨੂੰ ਭਾਈ।
ਠੀਕ ਹੈ ਜੀ।
ਤੇ ਕੁਛ ਜਿਹਦੇ ਪੂਰੀ ਤਾਂ ਹੋਈ ਨਹੀਂ ਜ਼ਮੀਨ ਉਹ।
ਠੀਕ ਹੈ, ਮੰਨ ਲਓ ਜਿਵੇਂ ਇੱਧਰ ਕਿਸੇ ਕੋਲ ਵੀਹ ਪੱਚੀ ਕਿੱਲੇ ਸੀਗੇ, ਉੱਧਰ ਜਾ ਕੇ ਘਟ ਗਏ ਹੋਣਗੇ।
ਉੱਥੇ ਜਾ ਕੇ ਘਟ ਗਏ, ਜਿਹੜੇ ਉੱਥੇ ਵਾਲਿਆਂ ਨੂੰ ਉਰੇ ਨਹੀਂ ਪੂਰੀ ਮਿਲੀ।
ਠੀਕ ਹੈ ਜੀ।
ਆ ਜਿਹੜੇ ਹੁਣ ਉਹ ਪਿੰਡਾਂ 'ਚ ਜਿੱਥੇ ਹੁਣ ਆਪਾਂ ਕਹਿੰਦੇ ਆ ਵੀ ਇਹ ਰਫੂਜੀਆਂ ਦੇ ਪਿੰਡੀ ਲਾ ਲਓ ਕਹਿੰਦੇ ਨੇ ਆਪਾਂ, ਢੱਡਰੀਆਂ ਸਾਹੋਕੇ ਕਹਦੇ ਹੋ, ਇਹਨਾਂ ਨੂੰ ਵੀ ਵਿਚਾਰਿਆਂ ਨੂੰ ਪੂਰੀ ਜ਼ਮੀਨ ਨਹੀਂ ਮਿਲੀ।
ਹਾਂਜੀ, ਜਿਵੇਂ ਆਪਣੇ ਕੋਲ ਢੱਡਰੀਆਂ ਪਿੰਡ ਹੈ ਜੀ। ਹਾਂਜੀ।
ਜਿਹੜੇ ਹੁਣ ਤੇ ਸ਼ਾਮ ਲਾਈਟ ਪਈ ਹੈ ਜਾਂ ਬੰਦੇ ਜਿਹੜੇ ਉਰੇ ਮਾਰੇ ਗਏ, ਉਹਨਾਂ ਦੀ ਜ਼ਮੀਨ ਉਹ ਪੰਚਾਇਤ ਨੇ ਪੰਚਾਇਤੀ ਬਣਾਤੀ, ਉਹਨਾਂ ਨੂੰ ਪੂਰੀ ਨਹੀਂ ਮਿਲੀ।
ਠੀਕ ਹੈ ਜੀ, ਪੂਰੀ ਨਹੀਂ ਮਿਲੀ, ਕਾਣੀ ਵੰਡ ਹੀ ਪਈ ਆ ਪੂਰੀ ਇੱਕ।
ਹਾਂਜੀ, ਜਿਹੜੇ ਬੰਦੇ ਕਾਣੀ ਵੰਡ ਪਈ ਹੈ, ਜਿਹੜੇ ਰਾਹਾਂ 'ਚ ਬੰਦੇ ਮਾਰੇ ਗਏ, ਉਹਨਾਂ ਦੀ ਜ਼ਮੀਨ ਤਾਂ ਰਫੂ ਤਫੂ ਕਰ ਗਈ।
ਹਾਂਜੀ, ਠੀਕ ਹੈ ਜੀ। ਹੁਣ ਤਾਂ ਉਹਨਾਂ ਦਾ ਪਤਾ ਵੀ ਨੀ ਲੱਗਣਾ ਬੰਦੇ ਕਿੱਧਰ ਗਏ ਹਨਾ ਜੀ।
ਜਦੋਂ ਤੱਕ ਨਾ ਜੀ ਪਤਾ ਹੀ ਲੱਗਿਆ, ਨਾ ਪਤਾ ਹੀ ਲੱਗਿਆ, ਉਹਦਾ ਉੱਤ ਗੁੱਤ 'ਚ ਹੀ ਮਾਰੇ ਗਏ ਵਿਚਾਰੇ।
ਠੀਕ ਹੈ। ਵੈਸੇ ਜਿਵੇਂ ਆਪਣੇ ਅੱਜ ਕੱਲ੍ਹ ਬੱਚੇ ਬਾਹਰ ਜਾਂਦੇ ਨੇ, ਕੈਨੇਡਾ ਅਮਰੀਕਾ ਹਨਾ ਜੀ, ਪੜ੍ਹਨ ਜਾਂਦੇ ਨੇ, ਆਪਣਾ ਮਤਲਬ ਕਿ ਮਾਵਾਂ ਰੋਂਦੀਆਂ ਨੇ, ਸਾਰੇ ਹੀ ਰੋਂਦੇ ਨੇ, ਬੱਚੇ ਬਾਹਰ ਜਾ ਰਹੇ ਨੇ।
ਹਾਂਜੀ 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 ਹਾਂ, ਰੋਣੇ ਆਈ ਬੱਚੇ ਜਾਂਦੇ।
ਉਹ ਤਾਂ ਆਪਾਂ ਨੂੰ ਫੇਰ ਵੀ ਪਤਾ ਅੱਜ ਕੱਲ੍ਹ ਸੋਸ਼ਲ ਮੀਡੀਆ ਯੁੱਗ ਆ, ਫੋਨ ਦਾ ਯੁੱਗ ਆ, ਆਪਣੀ ਗੱਲਬਾਤ ਹੁੰਦੀ ਆ ਵੀ ਦੋ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ ਵਾਪਸ ਆ ਜਾਣਗੇ।
ਹਾਂਜੀ ਹਾਂਜੀ ਹਾਂ, ਮੁੜਿਆ ਆਊਗਾ, ਮੁੜਿਆ ਆਊਗਾ।
ਉਦੋਂ ਇਹਨਾਂ ਲੋਕਾਂ ਨੇ ਜਦੋਂ ਘਰ ਛੱਡੇ ਨੇ, ਕਿਸ ਤਰ੍ਹਾਂ ਉਹ ਉਹਨਾਂ ਦੇ ਬੀਤੀ ਹੋਣੀ ਹੈ ਹਨਾ ਜੀ,
ਹਾਂਜੀ, ਬਹੁਤ ਭੁੱਬਾਂ ਮਾਰ ਕੇ ਛੱਡੇ।
ਕਿਉਂਕਿ ਘਰ ਛੱਡਣਾ ਬਹੁਤ ਔਖਾ ਬਣਿਆ ਬਣਾਇਆ।
ਹਾਂਜੀ, ਬਹੁਤ ਔਖਾ ਜੀ। ਆਪਾਂ ਵਾਹਣ ਦੋ ਸਾਲ ਕੋਈ ਠੇਕੇ ਤੇ ਲੈ ਲਏ, ਉਹ ਛੱਡਣ ਨੂੰ ਜੀ ਨਹੀਂ ਕਰਦਾ, ਤੇ ਕਿਤੇ ਘਰ ਬਣਿਆ ਬਣਾਇਆ ਪਿਓ ਦਾਦੇ ਦਾ ਸਾਰਾ ਛੱਡ ਕੇ ਜਾਣਾ ਬਹੁਤ ਮੁਸ਼ਕਲ ਦੀ ਬਾਤ।
ਹਾਂਜੀ ਹਾਂਜੀ, ਛੱਡ ਕੇ ਆਏ। ਠੀਕ ਹੈ ਜੀ।
ਬਹੁਤ ਜ਼ਿਆਦਾ ਸੰਘਰਸ਼ ਕੱਟਿਆ ਇਹਨਾਂ ਨੇ।
ਵੈਸੇ ਉਹ ਜਿਵੇਂ ਹੁਣ ਆਪਣੇ ਕੋਲ ਢੱਡਰੀਆਂ ਪਿੰਡਾਂ ਸਾਹੋਕੇ ਹੋਰ ਵੀ ਪਿੰਡ ਨੇ ਜਿੱਥੇ ਵੀ ਰਿਫਿਊਜੀ ਭਾਈਚਾਰਾ ਬੈਠਾ ਹਨਾ ਆਪਣਾ, ਵੈਸੇ ਚਲੋ ਆਪਦੀ ਮਿਹਨਤ ਨਾਲ ਬੱਚ- ਉਹ ਕਾਮਯਾਬ ਹੋ ਗਏ, ਕਿਉਂਕਿ ਉਦੋਂ ਕੁਝ ਵੀ ਨਹੀਂ ਸੀ ਉਹਨਾਂ ਨੂੰ ਮਿਲਿਆ ਤਾਂ ਜਿਹੜਾ ਸਮਾਨ ਸੀ, ਜਿੰਨੀ ਇੰਨੀ ਜ਼ਮੀਨ ਜਾਇਦਾਦ ਸਾਰਾ ਉੱਥੇ ਹੀ ਰਹਿ ਗਿਆ।
ਹਾਂਜੀ ਹਾਂ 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 ਬਾਈ, ਹਾਂ ਭਾਈਚਾਰਾ ਬੈਠਾ। ਹਾਂਜੀ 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 ਨਾ ਨਾ ਕੁਛ ਨਹੀਂ ਮਿਲਿਆ ਜੀ। ਲੈ ਤਾਂ ਜਿਹੜੀ ਉਹ ਲਟੇਰਾ ਪਾਰਟੀ ਸੀ, ਗੁੰਡਾਗਰਦੀ ਕਹਿ ਲਓ, ਪਿੰਡਾਂ 'ਚ ਛੱਡਤੀ, ਸ਼ਹਿਰਾਂ 'ਚ ਛੱਡਤੀ, ਉਹ ਲੈ ਕੇ ਲੁੱਟ ਕੇ ਤਾਂ ਮਾਰ ਮਰਈਆ ਵੀ ਉਹਨਾਂ ਨੇ ਕਰਾਇਆ ਗੁੰਡਾਗਰਦੀ ਵਾਲਿਆਂ ਨੇ।
ਹਾਂਜੀ ਹਾਂਜੀ, ਠੀਕ ਹੈ ਜੀ। ਜੀ।
ਹਾਂਜੀ, ਪਹਿਲਾਂ ਇਹ ਲਾਹੌਰੋਂ ਚੱਲਿਆ ਜੀ ਕੰਮ, ਇਹ ਲਾਹੌਰ ਤੋਂ ਚੱਲਿਆ।
ਅੱਛਾ, ਲਾਹੌਰ ਤੋਂ ਜੀ। ਉਹ ਕਿਸ ਤਰ੍ਹਾਂ ਜੀ?
ਕਿਸ ਤਰ੍ਹਾਂ ਬਸ ਐਂ ਚੱਲਿਆ ਵੀ ਸਿੱਖਾਂ ਨੂੰ ਮਾਰੋ, ਸਿੱਖਾਂ ਨੂੰ ਮਾਰੋ।
ਠੀਕ ਹੈ ਜੀ।
ਉੱਥੋਂ ਚੱਲਿਆ ਇੱਧਰ ਨੂੰ ਰੇਲਾਂ ਭਰ ਭਰ ਵੱਢ ਟੁੱਕ ਕਰਕੇ ਭੇਜਣ ਲੱਗ ਗਏ, ਅੱਧ ਜਿਉਂਦੇ ਕਰਕੇ, ਅੱਧ ਮਰੇ ਕਰਕੇ।
ਠੀਕ ਹੈ ਜੀ। ਹਾਂਜੀ।
ਫਿਰ ਇੱਧਰੋਂ ਆਪਣਿਆਂ ਨੇ ਚਲਾ ਲਿਆ ਕੰਮ, ਤੇ ਰਾਜਿਆਂ ਨੇ ਆਪਣਿਆਂ ਨੇ ਬੋਲਤਾ ਵੀ ਆਪਾਂ ਵੀ ਕੰਮ ਮਾਰ ਮਰੀ ਦਾ, ਚਲੋ ਐਂ ਵੱਧ ਗਏ।
ਠੀਕ ਹੈ ਜੀ। ਠੀਕ ਹੈ ਜੀ। ਬਸ ਉਹ ਫਿਰ ਲਗਾਤਾਰ ਵੱਧਦਾ ਗਿਆ, ਉਹਦਾ ਨਤੀਜਾ ਆਪਾਂ ਨੂੰ ਅੱਜ ਵੀ ਭੁਗਤਣਾ ਪੈ ਰਿਹਾ, ਆਪਣੇ ਆਉਣ ਵਾਲੇ ਬੱਚਿਆਂ ਨੂੰ ਵੀ, ਪੀੜ੍ਹੀਆਂ ਨੂੰ ਭੁਗਤਣਾ ਪੈ ਰਿਹਾ ਜੀ।
ਹਾਂਜੀ, ਵੱਧਦਾ ਗਿਆ, ਅੱਜ ਵੀ ਭੁਗਤਣਾ ਭੁਗਤਣਾ ਪਊਗਾ। ਆਪਣੀ ਕਾਣੀ ਵੰਡ ਐ ਹੋਈ, ਕਿੱਥੇ ਹੁਣ ਪੰਜਾਬ ਦੇ ਤੇ ਪਾਕਿਸਤਾਨ ਬਣ ਗਿਆ, ਕਿੱਥੇ ਆਪਣਾ ਵੰਡਿਆ ਦਾ ਆਪਣਾ ਦੇਸ਼ ਹੀ ਗਿਆ, ਅੱਧਾ ਪੰਜਾਬ ਉੱਧਰ ਰਹਿ ਗਿਆ, ਅੱਧਾ ਇੱਧਰ ਰਹਿ ਗਿਆ, ਚੜ੍ਹਦਾ ਛਿਪਦਾ ਕਰਤਾ।
ਹਾਂਜੀ ਜੀ, ਬਿਲਕੁਲ ਜੀ। ਹਾਂਜੀ ਜੀ।
ਇਸੇ ਕਰਕੇ ਹੀ ਹੋਇਆ ਇਹ ਕੰਮ।
ਵੈਸੇ ਲੋਕ ਅੱਜ ਕੱਲ੍ਹ ਉੱਧਰ ਗਰੀਬੀ ਬਹੁਤ ਹਨਾ ਜੀ, ਹਜੇ ਵੀ
ਗਰੀਬੀ ਹਾਂਜੀ ਬਹੁਤ ਭੁਗਤ ਰਹੇ ਨੇ ਲੋਕ।
ਭੁਗਤ ਰਹੇ ਨੇ।
ਹਾਂਜੀ
ਜਿਵੇਂ ਹੁਣ ਆਪਾਂ ਸੋਸ਼ਲ ਮੀਡੀਆ, ਫੋਨ ਵਗੈਰਾ ਦੇ ਵੀਡੀਓ ਵਗੈਰਾ ਦੇਖਦੇ ਹਾਂ, ਜਦੋਂ ਕੋਈ ਮੇਲ ਮਿਲਾਪ ਹੁੰਦਾ ਹਨਾ, ਜਿਵੇਂ ਨਨਕਾਣਾ ਸਾਹਿਬ ਵੇਲੇ ਆਪਣੇ ਉਹ ਗੁਰਪੁਰਬ ਹੁੰਦਾ ਗੁਰੂ ਨਾਨਕ ਦੇਵ ਜੀ ਦਾ, ਸੰਗਤ ਜਾਂਦੀ ਆ, ਰੋਂਦੇ ਨੇ ਜੀ,
ਹਾਂਜੀ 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 ਉਹ ਭੁੱਬਾਂ ਮਾਰ ਕੇ ਰੋਂਦੇ ਨੇ, ਗਲ ਲੱਗ ਲੱਗ ਰੋਂਦੇ ਨੇ।
ਰੋਂਦੇ
ਕਿੱਥੇ ਇੱਕ ਦੇਸ਼ ਦੀ ਕਿੱਥੇ ਵੰਡ ਪਏਗੀ, ਨਾ ਮਿਲਣ ਜੁਲਣ ਜਾਣ ਦਿੰਦਾ ਕੋਈ।
ਵੰਡ। ਬਿਲਕੁਲ, ਜਿਵੇਂ ਪਰਿਵਾਰ ਆਪਣੀ ਮੰਨ ਲਓ, ਉਹ ਅੱਧਾ ਵਿੱਚ ਲੋਕਾਂ ਦਾ ਪਰਿਵਾਰ ਉੱਧਰ ਰਹਿ ਗਿਆ, ਅੱਧਾ ਰਹਿ ਗਿਆ ਜੀ।
ਹਾਂਜੀ ਹਾਂਜੀ ਉਧਰ ਰਹਿ ਗਿਆ, ਅੱਧਾ ਇੱਧਰ ਰਹਿ ਗਿਆ ਜੀ।
ਔਖਾ ਬਹੁਤ ਆ ਰਿਹਾ ਨਾ, ਵੰਡੀ ਗਈ
ਹਾਂਜੀ, ਦੋਏ ਕੌਮਾਂ ਵੰਡੀਆਂ ਗਈਆਂ। ਹਾਂਜੀ, ਕਿੱਥੇ ਇਕੱਠਾ ਭਾਈਚਾਰਾ ਸੀ, ਇਕੱਠੇ ਬਾਗਦੇ ਸੀ, ਇਕੱਠੇ ਖੇਡਦੇ ਸੀ।
ਜੀ। ਵੈਸੇ ਹੁਣ ਵੀ ਚਲੋ ਵਧੀਆ ਹੋ ਗਈ, ਜਿਵੇਂ ਨਨਕਾਣਾ ਸਾਹਿਬ ਜਾਣ ਲੱਗ ਗਈ ਸੰਗਤ ਤੇ ਕਰਤਾਰਪੁਰ ਸਾਹਿਬ ਜਾਂਦੀ ਹੈ, ਕੁਛ ਤਾਂ ਚਲੋ ਬੰਦੇ ਤਾਂਘ ਹੁੰਦੀ ਆ ਆਪਣੇ ਦਿਲਾਂ 'ਚ ਦੇਖਣ ਦੀ,
ਹਾਂਜੀ ਹਾਂਜੀ ਹਾਂ, ਬਹੁਤ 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 ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੀ ਇਹੋ ਜੇ ਉਧਰ ਉਧਰ ਹੀ ਮੇਲ ਹੋਵੇ ਸਰਕਾਰਾਂ ਦਾ, ਕੰਮ ਸਰਕਾਰਾਂ ਤੇ ਇਹ।
ਖੁਸ਼ੀ ਦੀ ਗੱਲ ਹੈ ਜੀ। ਜੀ ਜੀ, ਬਿਲਕੁਲ ਬਿਲਕੁਲ।
ਹਾਂ, ਸੰਗਤ ਤਾਂ ਕੀ ਕਰੂਗੀ, ਤੇ ਸਰਕਾਰਾਂ ਹੀ ਨਹੀਂ ਲੰਘਣ ਦੇ ਉਧਰੋਂ ਨਾ ਵੀ ਆਪਣੇ ਜਾਣ ਨਹੀਂ ਦਿੰਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ,
ਸਰਕਾਰਾਂ ਦਾ ਕੋਈ ਉਹ ਦੋਸ਼ ਤਾਂ ਸਰਕਾਰ ਦੀ ਹੈਗਾ, ਚਾਹੇ ਉਦੋਂ ਵਾਲੀ ਤੇ ਲਾ ਲਓ, ਚਾਹੇ ਹੁਣ ਵਾਲੀ ਤੇ ਲਾ ਲਓ।
ਬਿਲਕੁਲ ਜੀ, ਬਿਲਕੁਲ।
ਮੇਲ ਤਾਂ ਹੁਣ ਵੀ ਹੋ ਸਕਦਾ, ਹੁਣ ਵੀ ਹੋ ਸਕਦਾ, ਕੋਈ ਵੱਡੀ ਗੱਲ ਨਹੀਂ ਹੁੰਦੀ।
ਹਾਂਜੀ ਹਾਂ, ਹੁਣ ਵੀ ਹੋ ਸਕਦਾ ਜੀ।
ਬਸ ਇਹ ਅੱਤਵਾਦ ਕਹਿ ਕੇ ਉਹਨਾਂ ਨੂੰ ਬਸ ਗੁੰਮਰਾਹ ਕੀਤਾ ਜਾ ਰਿਹਾ ਜੀ।
ਉਹ ਗੁੰਮਰਾਹ ਕੀਤਾ ਗਿਆ ਜੀ। ਇਧਰੋਂ ਹਾਂਜੀ, ਉਦੋਂ ਅਸੀਂ ਛੋਟੇ ਛੋਟੇ ਵੀ ਕਹਿੰਦੇ ਜਹਾਜ਼ ਜਾ ਇੱਖਾਂ ਆਪਣੇ ਕਮਾ ਹੁੰਦਾ ਇੱਕ ਹੁੰਦਾ ਜਿਆਦੇ ਵੀ ਇੱਖਾਂ 'ਚ ਮੁਸਲਮਾਨਾਂ ਨੂੰ ਉਤਾਰ ਕੇ ਜਹਾਜ਼ਾਂ ਰਾਹੀਂ ਮਾੜਾ ਜਿਹਾ ਖੜਕਾ ਹੋ ਜਾਂਦਾ, ਡਰ ਡਰ ਭੱਜਦੇ ਲੋਕ ਵੀ ਖੇਤ ਪਾਣੀ ਤੇ ਨਾ ਜਾਓ।
ਜਿਵੇਂ ਹੁਣ ਵੀ ਅੱਜ ਕੱਲ੍ਹ ਹੁੰਦੇ ਨੇ ਅਟੈਕ ਵਗੈਰਾ ਹੋਈ ਜਾਂਦੇ ਰਹਿੰਦੇ ਆ। ਹਾਂਜੀ। ਅੱਛਾ ਜੀ।
ਉਦੋਂ ਨਹਿਰਾਂ ਦੀ ਪਾਣੀ ਹੁੰਦਾ, ਕਿਹੜਾ ਮੋਟਰਾਂ ਹੁੰਦੀਆਂ, ਤੇ ਪਾਣੀ ਤੇ ਨਹੀਂ ਜਾਂਦਾ ਸੀ ਕੋਈ, ਛੇ ਮਹੀਨੇ ਖੇਤ ਪਾਣੀ ਤੇ ਨਹੀਂ ਗਿਆ ਹੈਗਾ।
ਹਾਂਜੀ। ਫਿਰ ਤਾਂ ਫਸਲਾਂ ਵੀ ਉਦੋਂ ਕਿਹੜੀਆਂ ਹੁੰਦੀਆਂ ਹੋਣਗੀਆਂ ਜੀ?
ਫਸਲਾਂ ਬਰਬਾਦ ਹੋ ਗਈਆਂ ਜੀ ਉਦੋਂ, ਬਸ ਬਾਲ ਛਾੜ ਤੇ ਪਾਲੀਆਂ ਨੇ, ਮਾਲ ਪਸ਼ੂ ਉਹਨਾਂ ਦਾ ਲੁੱਟਿਆ ਗਿਆ, ਆਪਣਾ ਲੁੱਟਿਆ ਗਿਆ ਉਧਰ ਬਸ।
ਠੀਕ ਹੈ ਜੀ। ਹਾਂਜੀ। ਉਦੋਂ ਸਾਧਨ ਹੀ ਮੱਲਾ ਲਗਭਗ ਸ਼ਾਇਦ ਮਾਲ ਪਸ਼ੂ ਦੀ ਹੁੰਦਾ ਸੀ ਨਾ।
ਮਾਲ ਪਸ਼ੂ ਦਾ ਉੱਠ ਘੋੜੀਆਂ ਗੱਡੇ ਸੀਗੇ, ਗੱਡੇ ਵੀ ਟਾਵੇਂ ਘਰੀ ਹੁੰਦੇ ਉਹ ਵੇਲਿਆਂ 'ਚ।
ਹਾਂਜੀ। ਠੀਕ ਹੈ ਜੀ।
ਹਾਂਜੀ, ਬਸ ਉਹ ਲੁੱਟ ਪਿੱਟ ਲਏ ਤਕੜਿਆਂ ਨੇ ਮਾੜੇ ਵਿੱਚ।
ਤੁਸੀਂ ਇਹ ਦੇਖੋ ਜੀ, ਹੁਣ ਮੰਨ ਲਓ ਅੱਜ ਆਪਣੇ ਖੇਤੀ ਦਾ ਹੁਣੀ ਹੋਣ ਲੱਗਿਆ, ਤਕਰੀਬਨ ਪੈਂਤੀ ਚਾਲੀ ਸਾਲ ਦੀ ਆਪਣੇ ਖੇਤੀ ਹੋਣ ਲੱਗੀ ਵਧੀਆ, ਤਾਂ ਪਹਿਲਾਂ ਥੋੜੀ ਹੁੰਦੀ ਸੀ।
ਹਾਂ ਹਾਂਜੀ ਹਾਂ, ਪਹਿਲਾਂ ਥੋੜੀ ਹੁੰਦੀ ਸੀ। ਹੂੰ
ਹੁਣ ਆਪਣੇ ਲੋਕਾਂ ਕੋਲ ਇੰਨਾ ਪੈਸਾ ਫੇਰ ਵੀ ਕਰਜ਼ਾਈਆਂ, ਉਦੋਂ ਖੇਤੀਬਾੜੀ ਵੀ ਕੀ ਹੁੰਦੀ ਸੀ?
ਉਦੋਂ ਖੇਤੀਬਾੜੀ ਮੱਕੀ ਬਾਜਰਾ, ਉਦੋਂ ਬਾਜਰਾ ਗੁੜ ਦੇ ਐਂਡ ਤੱਕ ਜਿਹਦੇ ਲੜਾਈ ਚੱਲੀ ਹੈ, ਬਾਜਰਾ ਗੁੜ ਦੇ ਖੁਰਪੇ ਸਿੱਟ ਕੇ ਭੱਜੇ, ਲੜਾਈ ਹੋਈ ਹੈ।
ਹਾਂਜੀ। ਇਹ ਜਦੋਂ ਲੜਾਈ ਚੱਲੀ। ਠੀਕ ਹੈ ਜੀ।
ਹਾਂਜੀ, ਐ ਖੁਰਪੇ ਕਹਿੰਦੇ ਵਾਢਿਆਂ 'ਚ ਪਏ ਸੀ ਦਾਤੀਆਂ ਬਾਜਰਿਆਂ 'ਚ ਵੀ ਕੰਮ ਕਰਦੇ ਕਰਦੇ ਭੱਜੇ ਵੀ ਆਪਣੇ ਤੇ ਹਮਲਾ ਹੋ ਗਿਆ।
ਅੱਛਾ ਜੀ। ਇਹ ਜਦੋਂ ਪਾਕਿਸਤਾਨ ਨਾਲ ਯੁੱਧ ਲੜਦੇ।
ਪਾਕਿਸਤਾਨ ਯੁੱਧ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਐਂਡ ਤੱਕ ਕੰਮ ਨਹੀਂ ਕਿਸਾਨਾਂ ਨੇ ਛੱਡਿਆ, ਸਿੱਖਾਂ ਨੇ ਨਾ ਮੁਸਲਮਾਨਾਂ ਨੇ ਛੱਡਿਆ।
ਹਾਂਜੀ। ਹਾਂਜੀ।
ਇਹਦਾ ਜੋ ਐਨ ਐਂਡ ਤੇ ਆ ਕੇ ਛੱਡਿਆ, ਫਿਰ ਜਦੋਂ ਭੱਜਣਾ ਪੈ ਗਿਆ ਖੜੇ ਪੈਰ ਵੀ ਬਸ ਹੁਣ ਤਾਂ ਮਾਰਦੇ ਕਾਫਲੇ ਆ ਗਏ ਜਦੋਂ।
ਹਾਂਜੀ। ਵੈਸੇ ਜਿਵੇਂ ਆਪਾਂ ਦੇਖਿਆ ਜਾਵੇ ਵੀ ਆਪਣੇ ਮਲੇਰਕੋਟਲਾ ਆਪਾਂ ਨੂੰ ਸਾਰਿਆਂ ਨੂੰ ਪਤਾ ਹਨਾ, ਵੀ ਉੱਥੇ ਹਾਅ ਦਾ ਨਾਅਰਾ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਮਾਰਿਆ ਗਿਆ ਸੀ।
ਹਾਂਜੀ ਹਾਂਜੀ
ਉਹ ਮੁਸਲਮਾਨ ਭਾਈਚਾਰਾ ਅੱਜ ਵੀ ਉੱਥੇ ਵਧੀਆ ਸਹੀ ਸਲਾਮਤ ਵਸਦਾ ਜੀ।
ਹਾਂਜੀ, ਇਹ ਤੇ ਕੋਈ ਹਮਲਾ ਨਹੀਂ ਹੋਇਆ। ਜਿਹੜੀ ਇਹ ਮਲੇਰਕੋਟਲਾ ਰਿਆਸਤ ਸੀ, ਉਦੋਂ ਰਿਆਸਤਾਂ ਹੁੰਦੀਆਂ, ਇਹ ਤੇ ਨਾ ਤਾਂ ਸਿੱਖਾਂ ਨੇ ਹਮਲਾ ਕਰਿਆ ਨਾ ਮੁਸਲਮਾਨਾਂ ਨੇ ਕੋਈ ਵਾਧਾ ਕਰਿਆ।
ਹਾਂਜੀ। ਜੀ।
ਇਹ ਅੱਜ ਵੀ ਦੇਖੋ ਵਸ ਰਹੇ ਨੇ, ਜੇ ਆਉਂਦੇ ਤਿਉਂ ਵਸ ਰਹੇ ਨੇ।
ਜੀ। ਜਿਉਂ ਦਾ ਤਿਉਂ ਵਸਦਾ ਜੀ, ਬਖਸ਼ਿਸ਼ ਹੋਈ ਹੋਈ ਹੈ ਜੀ।
ਹਾਂਜੀ, ਬਖਸ਼ਿਸ਼ ਗੁਰੂ ਸਾਹਿਬ ਦੀ ਫਿਰ ਕਿਤੇ ਥੋੜੀ ਮੋਟੀ ਗੱਲ ਸੀ।
ਜੀ ਬਿਲਕੁਲ।
ਹਾਂਜੀ
ਵੈਸੇ ਉੱਥੇ ਗੁਰਦੁਆਰਾ ਸਾਹਿਬ ਹੀ ਆ ਜਿਹੜੇ ਸਭ ਤੋਂ ਵੱਧ ਕਹਿੰਦੇ ਉੱਥੇ ਮੁਸਲਮਾਨ ਭਾਈਚਾਰਾ ਜਾਂਦਾ ਜੀ, ਜਿਹੜੇ ਬਾਹਰੋਂ ਵੀ ਆਉਂਦੇ ਨੇ ਉੱਥੇ ਜਾਂਦੇ ਨੇ, ਉੱਥੇ ਨਤਮਕ ਨਤਮਸਤਕ ਹੁੰਦੇ ਨੇ ਉਹ ਗੁਰਦੁਆਰਾ ਸਾਹਿਬ ਜਾ ਕੇ।
ਹਾਂਜੀ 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 ਹਾਂਜੀ। ਆਹ ਦਾ ਨਾਰਾ ਗੁਰਦੁਆਰਾ ਦੇਖੋ ਬਣਿਆ ਜੀ ਰੋਡ ਤੇ, ਲੰਘਦੇ ਕਰਦੀ ਸੰਗਤ ਜਾਂਦੀ ਹੈ ਉੱਥੇ, ਪੂਰਾ ਉਹ ਸਤਿਕਾਰ ਕਰਦੇ ਨੇ।
ਹਾਂ ਦਾ ਨਾਰਾ ਜੀ। ਜੀ। ਜਾਂਦੀ ਹੈ ਜੀ। ਪਿਆਰ ਦਾ ਪ੍ਰਤੀਕ ਆ ਜੀ ਉਹ ਨਾ।
ਹਾਂਜੀ, ਸ਼ਹਿਰ 'ਚ ਵੀ ਸਤਿਕਾਰ ਕਰਦੇ ਨੇ ਆਏ ਗਏ ਸੰਗਤ ਦਾ।
ਜੀ ਬਿਲਕੁਲ ਜੀ ਬਿਲਕੁਲ।
ਹਾਂਜੀ,
ਵੈਸੇ ਉਹੀ ਮਾੜਾ ਬਣਾ ਰੱਖਿਆ ਵੀ ਮੁਸਲਮਾਨ ਭਾਈਚਾਰਾ ਆਇਆ ਜੇ ਉਹ ਇਦਾਂ ਦਾ ਮੈਨੂੰ ਲਾਤ ਤਾਂ ਕੁਛ ਹੈ ਨਹੀਂ।
ਨਾ ਜੀ ਕੁਛ ਨਹੀਂ
ਕੁਛ ਕੁ ਮੰਨ ਲਓ ਆਪਣੇ ਸਿੱਖਾਂ ਦੇ ਵਿੱਚ ਵੀ ਇਦਾਂ ਦੇ ਬੰਦੇ ਆਪਣੇ ਪਰਿਵਾਰ ਦੇ ਵਿੱਚ ਹੀ ਮੰਨ ਲਓ ਹਨਾ, ਆਪਾਂ ਦਸ ਜੀ ਆ, ਦਸ ਜੀਆਂ ਦੇ ਇੱਕ ਦੋ ਤਾਂ ਇਦਾਂ ਦੇ ਬੰਦੇ ਹੁੰਦੇ ਹੀ ਨੇ, ਬਸ ਉਹੀ ਸਿਸਟਮ ਆ ਜੀ।
ਹੈਗਾ, ਆਪਣੇ ਹੈਗੇ ਜੀ ਘਰੇ। ਹਾਂਜੀ, ਹੁੰਦੇ ਨੇ ਹੁੰਦੇ ਹਾਂਜੀ, ਰੁੱਖੇ ਸੁਭਾਅ ਦੇ, ਉਹੀ ਚੀਜ਼ ਉਹੀ ਉਦੋਂ ਚੱਲਿਆ। ਅਸਲ ਤਾਂ ਮਕਸਦ ਤਾਂ ਇਹ ਸੀਗਾ ਵੀ ਪੰਜਾਬ ਸੀ ਇਹ, ਇਹ ਪੈਦਾਵਾਰੀ ਵਾਲੀ ਧਰਤੀ ਸੀ, ਇਹਨੂੰ ਟੋਟੇ ਬਣਾਉਣ ਦੀ ਸਕੀਮ ਸੀ ਇਹਨਾਂ ਦੀ।
ਹਾਂਜੀ। ਜੀ। ਅੱਛਾ ਜੀ।
ਇਹਦੇ ਟੁਕੜੇ ਬਣਾਤੇ, ਪਾਕਿਸਤਾਨ ਬਣਾਤਾ, ਬੰਗਲਾਦੇਸ਼ ਬਣ ਗਈ ਵਿੱਚੋਂ, ਤੇ ਹਿਮਾਚਲ ਬਣਾਤਾ ਪੰਜਾਬ ਚ, ਉਸ ਤੋਂ ਬਾਅਦ ਹਰਿਆਣਾ ਬਣਾਤਾ, ਰਾਜਸਥਾਨ ਕੱਢਤੀ, ਉਹ ਐ ਟੋਟੇ ਬਣਾ ਕੇ ਕਮਜ਼ੋਰ ਬਣਾਤਾ ਬਸ।
ਹਾਂਜੀ। ਹਾਂਜੀ। ਰਾਜਸਥਾਨ ਬਣ ਗਏ ਵਿੱਚ। ਵੈਸੇ ਸਭ ਤੋਂ ਵੱਧ ਜਿਹੜੇ ਤਾਂ ਆਪਣੇ ਪੰਜਾਬ ਉੱਧਰ ਚਲੇ ਗਏ ਨਾ ਜੀ, ਪਾਕਿਸਤਾਨ 'ਚ ਹੀ ਰਹਿ ਗਏ
ਹਾਂ, ਉਧਰ ਆਪਣੇ ਦੱਸਦੇ ਨੇ ਜੀ, ਆਪਣੇ ਨੌ ਜ਼ਿਲ੍ਹੇ ਤਾਂ ਜਮਾਂ ਪੱਕੇ ਨੇ ਜਿਹੜੇ, ਹਾਂ ਪੱਕੇ ਜਿਹੜੇ ਨੌ ਜਿਹੜੇ ਪਾਕਿਸਤਾਨ ਚ ਆਏ ਉਹਨੇ ਆਪਾਂ ਨੂੰ ਆਉਂਦੇ ਸੀ, ਉਹ ਆਉਂਦੇ ਸੀ।
ਪੱਕੇ ਆਪਣੇ ਇੱਧਰ ਸੀ। ਅਸੀਂ ਜਿਹੜੇ ਆਉਂਦੇ ਸੀ ਵੰਡ ਵੇਲੇ ਵੀ।
ਹਾਂਜੀ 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 ਹਾਂਜੀ,
ਠੀਕ ਹੈ, ਠੀਕ ਹੈ ਜੀ। ਉਹਦਾ ਫਿਰ ਨਿਰਾ ਧੱਕਾ ਹੀ ਹੈ ਜੀ ਨਾ।
ਨਿਰਾ ਧੱਕਾ ਹੋਇਆਗਾ ਇਹ।
ਆ ਹੁਣ ਵੀ ਮੈਂ ਪਿੱਛੇ ਪਾਕਿਸਤਾਨ ਦੇ ਜਿਹੜੇ ਨਾਲ ਆਪਣੇ ਬਾਰਡਰ ਏਰੀਆ ਗਿਆ ਸੀਗੇ, ਤੁਸੀਂ ਵੀ ਵੈਸੇ ਗਏ ਹੋਣੇ ਹੋ, ਵੀ ਉੱਧਰ ਲੋਕਾਂ ਦੇ ਅੱਜ ਵੀ ਹਾਲਾਤ ਬਹੁਤ ਨਾਜ਼ੁਕ ਨੇ, ਜਿਹੜੇ ਪੱਟੀ ਨਾਲ ਨਾਲ ਲਾਈਨ ਦੇ ਆ ਗਏ, ਬਾਰਡਰ ਲਾਈਨ ਦੇ ਨਾਲ ਆ ਗਏ ਜੀ।
ਹਾਂਜੀ ਹਾਂ ਹਾਂਜੀ ਹਾਂਜੀ, ਨਾਜ਼ੁਕ ਨੇ ਜੀ ਨਾਲ। ਹਾਂ ਹਾਂਜੀ
ਕੋਈ ਕਦੋਂ ਵੀ ਕਹਿੰਦੇ ਹਮਲਾ ਹੋ ਸਕਦਾ, ਕੁਝ ਵੀ ਹੋ ਸਕਦਾ, ਘਰ-ਬਾਰ ਛੱਡਣੇ ਪੈ ਜਾਂਦੇ ਲੋਕਾਂ ਨੂੰ।
ਕਦੋਂ ਹਮਲਾ ਹੋ ਸਕਦਾ ਜੀ। ਹਾਂਜੀ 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 ਕਦੋਂ ਵੀ ਕੋਈ ਸਰਕਾਰਾਂ ਦਾ ਕੀ ਆਰਡਰ ਦੇਣੀ ਦੇਣੇ।
ਬਿਲਕੁਲ ਜੀ, ਜਿਵੇਂ ਹਾਂ ਹੁਣ ਪਿੱਛੇ ਜਿਹੇ ਹੋ ਗਿਆ ਸੀਗਾ ਯੁੱਧ।
ਹਾਂਜੀ ਹਾਂ, ਪਿੱਛੇ ਹੋ ਗਿਆ, ਦੇਖੋ ਕਿੰਨਾ ਹੋ ਕੇ ਹਟਿਆ।
ਹਾਂਜੀ ਹਾਂ।
ਤੇ ਮਤਲਬ ਡਰ ਭਾਏ ਉਹਨਾਂ ਨੂੰ ਵੀ, ਆਪਾਂ ਨੂੰ ਵੀ ਹੋਇਆ ਇਧਰੋਂ।
ਜੀ ਜੀ।
ਇਹ ਗੱਲਾਂ ਨੇ ਭਾਈ।
ਚਲੋ ਆਪਾਂ ਤਾਂ ਕਹਿੰਦੇ ਆ ਸੁੱਖ ਸ਼ਾਂਤੀ ਰਹੇ, ਇਦਾਂ ਦੇ ਨਾ ਹਾਲਾਤ ਹੋਣ।
ਸੁੱਖ ਸ਼ਾਂਤੀ ਵੰਡਣ ਵਾਲੇ ਵੰਡ ਕੇ ਕਹਿੰਦੇ, ਭੁਗਤਣ ਵਾਲੇ ਭੁਗਤੀ ਜਾਂਦੇ ਹਨਾ ਜੀ।
ਵੰਡ ਗਈ ਬਿਲਕੁਲ। ਇਹ ਤਾਂ ਮੈਨੂੰ ਲੱਗਦਾ ਮੇਲ ਹੋਣਾ ਤਾਂ ਬਹੁਤ ਮੁਸ਼ਕਲ ਆ ਹੁਣ ਹਨਾ ਜੀ।
ਦੇਖੋ ਜੀ, ਕੋਈ ਸਰਕਾਰ ਆ ਜਿਹੀ ਚੰਗੀ ਦੋਏ ਦੇਸ਼ਾਂ 'ਚ ਹੀ ਕੋਈ ਕੋਈ ਅਕਾਲ ਪੁਰਖ ਦੀ ਹੋ ਜੇ ਖੇਡ ਦਇਆ ਕਰਨ, ਹੋ ਸਕਦਾ ਮੇਲ, ਕੋਈ ਵੱਡੀ ਗੱਲ ਨਹੀਂ, ਕੋਈ ਬਾਹਲੀ ਵੱਡੀ ਗੱਲ ਨਹੀਂ ਮੇਲ ਹੋਣ ਨੂੰ ਹੋ ਸਕਦਾ ਜੇ ਚਾਹਣ ਤਾਂ।
ਜੇ ਹਾਂਜੀ ਹਾਂ। ਜੀ ਬਿਲਕੁਲ। ਹਾਂਜੀ। ਜੀ। ਬਿਲਕੁਲ ਜੀ ਬਿਲਕੁਲ। ਜੀ। ਹਾਂਜੀ।
ਇਹੀ ਗੱਲ ਹੈ ਬਾਈ, ਇੰਨੀ ਕੀ ਗੱਲ ਸੁਣੀ ਆਪਾਂ ਨੇ, ਹਾਂ ਇੰਨੀ ਕੀ ਬੀਤੀ ਹੈ ਜਿਹੜੀ।
ਹਾਂਜੀ। ਠੀਕ ਹੈ ਜੀ। ਵੈਸੇ ਹੁਣ ਸੁਣਦਿਆਂ ਵਿੱਚ ਕਹਿੰਦੇ ਉਧਰ ਮਤਲਬ ਕਿ ਜਬਰੀ ਜਿਹੜਾ ਮੁਸਲਮਾਨ ਹਨਾ ਵੀ ਉਹ ਧਰਮ ਅਪਣਾ ਰਹੇ ਨੇ, ਵੀ ਉਹਨੂੰ ਕਹਿੰਦੇ ਤੁਸੀਂ ਧਰਮ ਅਪਣਾਓ, ਇਹ ਹਿੰਦੂਆਂ ਨੂੰ ਕਹਿ ਰਹੇ ਨੇ, ਸਿੱਖਾਂ ਨੂੰ ਕਹਿ ਰਹੇ ਨੇ, ਕੁਛ ਅਟੈਕ ਕਰਵਾ ਰਹੇ ਨੇ, ਪਤਾ ਨਹੀਂ ਸਹੀ ਆ ਪਤਾ ਨਹੀਂ ਝੂਠੀਆਂ ਗੱਲਾਂ ਨੇ ਜੀ।
ਹਾਂ ਹਾਂ ਜੀ, ਦੇਖੋ ਕੀ ਬਣਦਾ ਨਾ ਵੀ ਕੀ ਗੱਲ ਹੈ ਉੱਥੋਂ ਦੀ ਹੁਣ ਮੌਕੇ ਦੀ।
ਹਾਂਜੀ।
ਸਰਕਾਰ ਐਵੇਂ ਵੀ ਕੁਝ ਗੱਲ ਅੜਾ ਆਉਂਦੀ ਹੈ ਦਬਸ਼ ਪਾਉਣ ਦੇ ਮਾਰੇ ਦੋਏ ਦੇਸ਼ਾਂ 'ਚ ਹੀ ਦਬਸ਼ ਪਾਉਣ ਦੇ ਮਾਰੇ ਵੀ ਕਰਦੇ ਵੀ ਦੁਨੀਆ ਨੂੰ ਡਰਾ ਕੇ ਰੱਖੋ, ਇਹ ਕੁਝ ਮੰਗ ਨਾ ਲੈਣ
ਉਡਾ ਦਿੰਦੇ ਨੇ ਵਿੱਚ ਸੋਸ਼ਲ ਮੀਡੀਆ ਵਾਲੇ। ਹਾਂਜੀ। ਬਿਲਕੁਲ ਜੀ। ਹਾਂਜੀ। ਵੈਸੇ ਆਪਣੇ ਤਾਂ ਇਦਾਂ ਦਾ ਕੋਈ ਹਾਲਾਤ ਹੈ ਨਹੀਂ ਵੀ ਇਹ ਮੰਨ ਲਓ ਮਜ਼ਦੂਰੀ ਕਿਸੇ ਦਾ ਧਰਮ ਪਰਿਵਰਤਨ ਕਰਵਾਓ।
ਨਾ ਜੀ। ਹੁਣ ਆਪਣੇ ਦੇਖੋ ਮੁਸਲਮਾਨ ਭਾਈਚਾਰਾ ਆ, ਸਾਡੇ ਪਿੰਡ ਕਿੰਨੇ ਘਰ ਨੇ ਇਕੱਠੇ, ਹਰ ਵਕਤ ਹੱਸ ਕੇ ਮਿਲਦੇ, ਹੱਸ ਕੇ ਉਹ ਕਰਦੇ ਹੈ ਜੀ।
ਹਾਂਜੀ। ਹਾਂਜੀ ਹਾਂ ਬਿਲਕੁਲ ਜੀ। ਧਰਮ ਦਾ ਮਤਲਬ ਤਾਂ ਜੋੜਨਾ ਜੀ।
ਜੋੜਨਾ ਜੀ, ਜਿਹੜਾ ਮਰਜ਼ੀ ਧਰਮ ਹੋਇਆ ਕੋਈ ਹੋਇਆ।
ਧਰਮ ਦਾ ਕੋਈ ਵੀ ਆ, ਚਾਹੇ ਹਿੰਦੂ, ਸਿੱਖ, ਈਸਾਈ, ਕੋਈ ਵੀ ਧਰਮ ਹੈ ਜਿਹੜਾ, ਉਹਦਾ ਕੰਮ ਜੋੜਨਾ ਹੀ ਆ।
ਹਾਂਜੀ ਹਾਂਜੀ ਹੁਣ ਆਪਣੇ ਸਿੱਖ ਲਾ ਲਓ, ਆਪਣੇ ਮਸੀਤਾਂ 'ਚ ਵੀ ਜਾਂਦੇ ਨੇ, ਉਹ ਆਪਣੇ ਗੁਰੂ ਘਰਾਂ 'ਚ ਵੀ ਆਉਂਦੇ ਨੇ, ਮੰਦਰਾਂ 'ਚ ਵੀ ਜਾਂਦੇ ਨੇ, ਸਾਰੇ ਕਿਤੇ ਜਾਂਦੇ ਆਉਂਦੇ ਨੇ, ਆਪਾਂ ਵੀ ਜਾਂਦੇ ਹਾਂ।
ਹਾਂਜੀ ਹਾਂ। ਜਾਂਦੇ ਨੇ ਜੀ ਮੰਦਰਾਂ 'ਚ, ਸਾਰੇ ਕਿਤੇ ਜਾਂਦੇ। ਬਿਲਕੁਲ ਜੀ। ਜੀ ਜੀ। ਹਾਂਜੀ।
ਇਹ ਤਾਂ ਕੋਈ ਵੰਡ ਹੋਣ ਵਾਲੀ ਤਾਂ ਗੱਲ ਨਹੀਂ ਹੈਗੀ, ਇਹ ਤਾਂ ਬਣਾਈ ਗਈ
ਬਿਲਕੁਲ ਜੀ। ਹਾਂਜੀ ਹਾਂ, ਬਸ ਕਹਾਣੀ ਵੰਡ ਪਾ ਗਈ ਜਦੋਂ ਜਿਹੜੇ ਅੰਗਰੇਜ਼ ਸਰਕਾਰ।
ਕਹਾਣੀ, ਵੰਡ ਪਈ ਜਿਹੜੀ ਗੱਲ ਅੰਗਰੇਜ਼ ਨਾਲੇ ਲੁੱਟ ਕੇ ਲੈ ਗਏ, ਨਾਲੇ ਵੰਡ ਗਏ।
ਹੂੰ। ਜਿਹੜੀਆਂ ਆਪਣੇ ਭਗਤ ਸਿੰਘ ਹੋਰਾਂ ਜੀ ਨੇ ਸ਼ਹੀਦੀ ਦਿੱਤੀ ਸੀ, ਉਹ ਹਾਲ ਤੱਕ ਕੰਮ ਨਹੀਂ ਆਈਆਂ।
ਨਾ ਜੀ, ਕੰਮ ਨਹੀਂ ਆਈ। ਅੱਜ ਆਪਣਾ ਦੇਸ਼ ਵੀ ਉੱਥੇ ਦਾ ਉੱਥੇ ਹੀ ਖੜਾ ਹੈ, ਇਹ ਆਉਂਦੇ ਪਿੱਛੇ ਜਾ ਰਹੇ।
ਲੋਕ ਯਾਦ ਤਾਂ ਕਰਦੇ ਨੇ ਪਰ ਉੱਥੇ ਦਾ ਉੱਥੇ ਹੀ ਖੜੇ, ਪਿੱਛੇ ਹੀ ਜਾ ਰਹੇ ਆਪਾਂ, ਮਤਲਬ ਕਿ ਅੱਗੇ ਨਹੀਂ ਜਾ ਰਹੇ।
ਇੰਨੀਆਂ ਕੁਰਬਾਨੀਆਂ ਦੇਣ ਦੇ ਬਾਵਜੂਦ ਵੀ ਉੱਥੇ ਦਾ ਉੱਥੇ ਹੀ ਹੈ ਕੰਮ,
ਜਿਵੇਂ ਕਹਿੰਦੇ ਆਪਣਾ ਮਹਾਰਾਜਾ ਰਣਜੀਤ ਸਿੰਘ ਜੀ ਵੇਲੇ ਕਾਬਲ ਕੰਧਾਰ ਤੱਕ ਰਾਜ ਹੁੰਦਾ ਸੀ, ਉਹ ਖਤਮ ਹੀ ਹੋ ਗਿਆ ਸਾਰਾ, ਖਤਮ।
ਰਾਜ ਸੀਗਾ ਖਤਮ ਹੋ ਗਿਆ ਜੀ। ਹਾਂਜੀ ਹਾਂਜੀ ਓਏ
ਛੋਟਾ ਜਿਹਾ ਪੰਜਾਬ ਰਹਿ ਗਿਆ ਇੱਕ। ਮੰਨ ਲਓ ਵੀ ਤਿੰਨ ਘੰਟੇ ਦੇ ਬੰਦਾ ਆਰ ਪਾਰ ਕਰ ਜਾਂਦਾ ਪੰਜਾਬ ਜੇ ਇੱਕ ਪਾਸੇ ਲੱਗਣਾ ਆਪਣੇ ਇੱਕ।
ਆਰ ਪਾਰ ਕਰ ਜਾਂਦਾ, ਕੁਛ ਵੀ ਨਹੀਂ ਛੱਡਿਆ।
ਜੀ।
ਕਿੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ,
ਹਾਂਜੀ।
ਦੇਖ ਲਓ ਦਿੱਲੀ ਦੱਖਣ ਤੱਕ,
ਜੀ ਬਿਲਕੁਲ ਜੀ।
ਅੱਜ ਸਾਰਾ ਨਹਿਸ ਤਹਿਸ ਕਰਤਾ ਇਹਨਾਂ ਨੇ, ਉਹ ਟੁਕੜੇ ਬਣਾਤੇ।
ਹਾਂਜੀ। ਟੁਕੜੇ ਬਣਾਤੇ, ਜਿਵੇਂ ਹੁਣ ਇੱਧਰੋਂ ਆਪਣਾ ਹਿਮਾਚਲ ਹੈ, ਹਿਮਾ ਸ਼ਿਮਲਾ ਵਗੈਰਾ ਸਾਰੇ ਹੋਰ ਸਾਰਾ ਇਹਦੇ ਵਿੱਚ ਆਉਂਦਾ ਸੀ ਆਪਣਾ।
ਹਾਂਜੀ ਸ਼ਿਮਲਾ ਬਣਾ, ਹਾਂ ਸਾਰਾ ਇਹਦੇ ਵਿੱਚ ਆਉਂਦਾ।
ਕੁਛ ਹਿੱਸਾ ਗੁਜਰਾਤ ਦਾ ਵਿੱਚ ਵੀ, ਜਿਹੜਾ ਗੁਜਰਾਤ ਵਾਲਾ ਹਿੱਸਾ ਵੀ ਕਹਿੰਦੇ ਆਪਣੇ ਪੰਜਾਬ 'ਚ ਸੀ।
ਹਾਂਜੀ ਇਹ ਗੱਲਾਂ ਨੇ ਭਾਈ।
ਜੀ। ਚਲੋ ਠੀਕ ਆ ਅੰਕਲ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਹਾਂਜੀ।